ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਇੱਕ ਤਰ੍ਹਾਂ ਦਾ ਤੁਹਾਡੇ ਖਾਤਰ ਸੁਨਹਿਰੀ ਮੌਕਾ ਹੀ ਹੈ ਜੀ। ਸੁਨਹਿਰੀ ਮੌਕਾ ਇਸ ਕਰਕੇ ਕਿਉਂਕਿ ਆਪਾਂ ਜਿਹੜੀ ਵੀਡੀਓ 'ਚ ਘਰ ਲੈ ਕੇ ਪਹੁੰਚੇ ਹਾਂ ਜੀ, ਅੱਜ ਇੱਕ ਨਹੀਂ ਹੈਗਾ, ਦੋ ਨਹੀਂ ਹੈਗਾ, ਘੱਟ ਤੋਂ ਘੱਟ ਅੱਠ ਤੋਂ ਨੌ ਤੁਹਾਨੂੰ ਘਰ ਤੇ ਕੋਠੀਆਂ ਦੇਖਣ ਨੂੰ ਮਿਲ ਜਾਣਗੀਆਂ। ਘਰ ਤੇ ਕੋਠੀਆਂ ਆਪਾਂ ਉਹਨਾਂ ਦੀਆਂ ਲੈ ਕੇ ਪਹੁੰਚੇ ਹਾਂ ਜੀ। ਕਈ ਪਰਿਵਾਰ ਤਾਂ ਬਾਹਰ ਗਏ ਹੋਏ ਨੇ ਪਹਿਲਾਂ ਤੋਂ, ਤਾਂ ਕਰਕੇ ਵੇਚਣੀ ਹੈ, ਤੇ ਕਈ ਪਰਿਵਾਰਾਂ ਨੇ ਹਲੇ ਬਾਹਰ ਜਾਣਾ ਹੈਗਾ, ਤਾਂ ਕਰਕੇ ਵੇਚਣੀ ਹੈ ਜੀ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ, ਤੁਸੀਂ ਇੱਕ ਵਾਰੀ ਵੀਡੀਓ ਦੇਖੋ ਤੇ ਬਹੁਤ ਵਧੀਆ ਰੇਟਾਂ 'ਚ ਆਪਾਂ ਲੈ ਕੇ ਪਹੁੰਚੇ ਹਾਂ ਜੀ। ਰੇਟ ਸ਼ੁਰੂ ਹੋ ਜਾਊਗਾ ਸਿਰਫ ਅੱਠ ਲੱਖ ਦੀ ਡਿਮਾਂਡ ਤੋਂ ਜੀ। ਜੇ ਤੁਸੀਂ ਵੀ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ Home sale market ਚੈਨਲ ਨੂੰ Subscribe ਜਰੂਰ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਜਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲੇ ਹਰ ਰੋਜ਼ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਸਕੇ। ਅੱਜ ਵੀਡੀਓ 'ਚ ਆਪਾਂ ਬਾਹਲੀਆਂ ਕੋਠੀਆਂ ਲੈ ਕੇ ਪਹੁੰਚੇ ਹਾਂ। ਕਿੰਨੀਆਂ ਕੁ ਕੋਠੀਆਂ ਤੁਹਾਨੂੰ ਪਿੱਛੇ ਦੱਸ ਹੀ ਦਿੱਤਾ ਸੀ। ਅਲੱਗ-ਅਲੱਗ ਰੇਟਾਂ 'ਚ ਅਲੱਗ-ਅਲੱਗ ਥਾਵਾਂ ਤੋਂ ਤੁਹਾਨੂੰ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ ਕੋਠੀਆਂ ਮਿਲ ਜਾਣਗੀਆਂ ਸੀ। ਤੇ ਸ਼ੁਰੂ ਕਰਦੇ ਹਾਂ ਜੀ ਵੀਡੀਓ। ਪਹਿਲੀ ਕੋਠੀ ਤੁਸੀਂ ਚੈੱਕ ਕਰੋ ਜੀ, ਸੋਲਾਂ ਬਿਸਵੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਸੋਲਾਂ ਬਿਸਵੇ ਥਾਂ ਬਹੁਤ ਹੋ ਜਾਂਦੀ ਹੈ ਜੀ, ਤੇ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਕੋਠੀ ਆਪਾਂ ਨੂੰ ਮਿਲੂਗੀ। ਤੇ ਕੋਠੀ ਆਪਾਂ ਰਾਜੋਆਣਾ ਖੁਰਦ ਏਰੀਆ ਚੋਂ ਲੈ ਕੇ ਪਹੁੰਚੇ ਹਾਂ। ਬਹੁਤ ਸੋਹਣੀ ਕੋਠੀ ਹੈ ਜੀ, ਤੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਵੀ ਦੇਖ ਸਕਦੇ ਹੋ। ਮਾਲਕ ਨੇ ਤੇ ਸਾਰੇ ਪਰਿਵਾਰ ਨੇ ਬਾਹਰ ਜਾਣਾ ਹੈਗਾ, ਬਾਹਰ ਦੇ ਕਰਕੇ ਮਾਲਕ ਨੇ ਕੋਠੀ ਵੇਚਣੀ ਹੈ ਜੀ। ਰਾਏਕੋਟ ਇਹਨਾਂ ਨੂੰ ਸ਼ਹਿਰ ਲੱਗਦਾ ਹੈਗਾ ਨੀਅਰ, ਰਜਿਸਟਰੀ ਵਾਲੀ ਜਗ੍ਹਾ 'ਤੇ ਕੋਠੀ ਸਾਰੀ ਨਕਸ਼ੇ ਤੇ ਬਣੀ ਹੋਈ ਹੈ। ਅੰਦਰ ਬਾਹਰ ਦਾ ਸਾਰਾ ਕੰਮ ਮਾਲਕ ਨੇ ਪੂਰਾ ਸੋਹਣਾ ਕਰਵਾਇਆ ਹੋਇਆ। ਤੁਹਾਨੂੰ ਵੀਡੀਓ 'ਚ ਕੱਲੀ ਕੱਲੀ ਚੀਜ਼ ਬਾਕੀ ਆਪਾਂ ਦਿਖਾ ਵੀ ਰਹੇ ਹਾਂ ਜੀ ਤੇ ਤੁਹਾਨੂੰ ਸਾਰਾ ਕੁਝ ਦੱਸ ਰਹੇ ਹਾਂ ਜੀ। ਆਹ ਰਸੋਈ ਦਾ ਕੰਮ ਬਹੁਤ ਵਧੀਆ ਹੋਇਆ, ਬਾਕੀ ਜਗ੍ਹਾ ਵਾਫਰ ਹੈ ਜੀ। ਕੋਠੀ ਦੇ ਸਾਹਮਣੇ ਵੀ ਥਾਂ ਹੈ ਜੀ ਤੇ ਬੈਕ ਸਾਈਡ ਵੀ, ਦੋਵੇਂ ਥਾਂ ਤੇ ਆਪਾਂ ਨੂੰ ਥਾਂ ਮਿਲੂਗੀ। ਤੇ ਗੱਡੀ ਖੜਾਉਣ ਨੂੰ ਅਲੱਗ ਤੋਂ ਇੱਕ ਪਾਸੇ ਬਣਿਆ ਹੋਇਆ, ਕੋਠੀ ਜਮਾ ਸੈਂਟਰ 'ਚ ਬਣੀ ਹੋਈ ਹੈ। ਬਾਕੀ ਤੁਸੀਂ ਕੱਲੀ ਕੱਲੀ ਚੀਜ਼ ਵੀਡੀਓ 'ਚ ਦੇਖ ਵੀ ਰਹੇ ਹੋ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਰਾਜੋਆਣਾ ਖੁਰਦ ਇਹਨਾਂ ਦਾ ਪਿੰਡ ਹੈ, ਜਾ ਕੇ ਦੇਖ ਸਕਦੇ ਹੋ। ਜੇ ਤੁਸੀਂ ਮਾਲਕ ਨਾਲ ਗੱਲ ਕਰਨੀ ਹੈ ਤਾਂ ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ ਮਾਲਕ ਦਾ ਨੰਬਰ ਹੈ, ਗੱਲਬਾਤ ਤੁਸੀਂ ਮਾਲਕ ਨਾਲ ਆਪ ਹੀ ਕਰ ਲਿਓ। ਡਿਮਾਂਡ ਦੀ ਗੱਲ ਕਰੀਏ ਤਾਂ ਅਠਤਾਲੀ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਰੇਟ ਕਰ ਲਾਂਗੇ, ਕੋਈ ਫਿਕਸ ਰੇਟ ਨਹੀਂ ਹੈਗਾ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਕਿਸੇ ਵੀ ਪਿੰਡ ਚੋਂ, ਕਿਸੇ ਵੀ ਕਸਬੇ ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਹਵੇਲੀ ਹੈ, ਮਹਿਲ ਹੈ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ ਜੀ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਬਾਰ-ਬਾਰ ਚੱਲਦਾ ਰਹੂਗਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ 'ਚ ਆਪਾਂ ਐਡ ਲਾਉਂਦੇ ਹਾਂ ਜੀ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ, ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ। ਤੇ ਜਿਹੜਾ ਥੱਲੇ ਮਾਲਕ ਦਾ ਨੰਬਰ ਹੈ ਜੀ, ਉਹ ਕੋਠੀ ਦੇ ਮਾਲਕ ਦਾ ਨੰਬਰ ਹੈ। ਉੱਤੇ ਜਿਹੜਾ ਨੰਬਰ ਚੱਲਦਾ ਰਹਿੰਦਾ ਉਹ ਆਪਣੇ ਚੈਨਲ ਦਾ ਨੰਬਰ ਹੈ ਜੀ। ਉੱਤੇ ਜਿਹੜਾ ਨੰਬਰ ਚੱਲਦਾ ਰਹਿੰਦਾ ਉਹ ਤੇ ਕੋਈ ਜਾਣਕਾਰੀ ਨਹੀਂ ਮਿਲਣੀ ਜੀ, ਉਹ ਸਿਰਫ ਐਡ ਕਰਵਾਉਣ ਵਾਸਤੇ ਹੈ ਜੀ।
ਨੰਬਰ ਦੋ ਵਾਲੀ ਕੋਠੀ ਆਪਾਂ ਬਹੁਤ ਵਧੀਆ ਲੈ ਕੇ ਪਹੁੰਚੇ ਹਾਂ ਜੀ। ਕੋਠੀ ਬਣੀ ਨੂੰ ਕੋਈ ਜ਼ਿਆਦਾ ਸਮਾਂ ਵੀ ਨਹੀਂ ਹੋਇਆ, ਵਧੀਆ ਕੋਠੀ ਹੈ, ਰੇਟ ਵੀ ਮਾਲਕ ਨੇ ਵਧੀਆ ਕਿਹਾ ਹੈਗਾ। ਬਾਕੀ ਗੱਲਬਾਤ ਆਪਾਂ ਸਾਰੀ ਕਰਦੇ ਹਾਂ, ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਜੂਗੀ। ਆ ਰਸੋਈ ਦਾ ਵਧੀਆ ਕੰਮ ਹੋਇਆ ਜੀ, ਡਬਲ ਸਟੋਰੀ ਬਣੀ ਹੋਈ ਹੈ ਕੋਠੀ ਇਹ। ਥੱਲੇ ਦੀ ਗੱਲ ਕਰੀਏ, ਸਾਰੀ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਤੇ ਮਾਲਕ ਨੇ ਜਗ੍ਹਾ ਜਿਹੜੀ ਦੱਸੀ ਹੈ ਜੀ, ਇਹਨਾਂ ਨੇ ਜਗ੍ਹਾ ਸਾਢੇ ਤਿੰਨ ਮਰਲੇ ਕਨਫਰਮ ਕਰਵਾਈ ਹੈ ਜੀ। ਸਾਢੇ ਤਿੰਨ ਮਰਲੇ ਥਾਂ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲੂਗੀ। ਤੇ ਕੋਠੀ ਆਪਾਂ ਜਲੰਧਰ ਏਰੀਆ ਚੋਂ ਇਹ ਤੁਹਾਨੂੰ ਦਿਖਾ ਰਹੇ ਹਾਂ ਜੀ, ਜਲੰਧਰ ਏਰੀਆ ਚੋਂ ਲੈ ਕੇ ਪਹੁੰਚੇ ਹਾਂ ਅਸੀਂ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿਨ੍ਹਾਂ ਜਿਨ੍ਹਾਂ ਨੇ ਜਲੰਧਰ ਏਰੀਆ ਚੋਂ ਕਮੈਂਟ ਪਾਏ ਸੀਗੇ, ਤੁਹਾਡੇ ਖਾਤਰ ਆਪਾਂ ਲੈ ਕੇ ਪਹੁੰਚੇ ਹਾਂ ਜੀ ਕੋਠੀ ਇਹ। ਸਾਢੇ ਤਿੰਨ ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ, ਪੂਰੀ ਵਧੀਆ ਸੋਹਣੀ ਕੋਠੀ ਹੈ ਜੀ। ਜੇ ਆਪਾਂ ਟੋਟਲ ਗੱਲ ਕਰੀਏ, ਚਾਰ ਬੈੱਡਰੂਮ ਮਾਲਕ ਨੇ ਕਨਫਰਮ ਕਰਵਾਏ ਨੇ, ਚਾਰ ਤਾਂ ਬੈੱਡਰੂਮ ਬਣੇ ਹੋਏ ਨੇ ਤੇ ਬੈੱਡਰੂਮਾਂ ਦਾ ਜਿਹੜਾ ਸਾਈਜ਼ ਹੈ ਬਹੁਤ ਵਧੀਆ ਮਿਲ ਜੂਗਾ। ਲਾਈਟਿੰਗ ਦਾ ਕੰਮ ਬਹੁਤ ਵਧੀਆ ਹੋਇਆ ਸੀ, ਬਾਕੀ ਰੰਗ ਦਾ ਕੰਮ ਬਹੁਤ ਵਧੀਆ ਹੋਇਆ, ਲਾਈਟਿੰਗ ਦਾ ਸਾਰਾ ਕੰਮ ਹੋਇਆ ਸੀ। ਥੱਲੇ ਆਪਾਂ ਨੂੰ ਟੋਟਲ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ ਤੇ ਕਮਰਿਆਂ ਨਾਲ ਆਪਾਂ ਨੂੰ ਅਟੈਚ ਬਾਥਰੂਮ ਦੇਖਣ ਨੂੰ ਮਿਲ ਜਾਣਗੇ। ਜੋੜੀਆਂ ਦਾ ਟੋਟਲ ਕੰਮ ਹੋਇਆ ਸੀ, ਬਾਕੀ ਸਾਰਾ ਕੰਮ ਮਾਲਕ ਨੇ ਕੰਪਲੀਟ ਕਰਵਾਇਆ ਹੋਇਆ ਸੀ। ਇੱਕ ਵੀ ਨਾ ਤਾਂ ਕੋਈ ਮੁਰੰਮਤ ਕਰਵਾਉਣ ਦੀ ਲੋੜ ਹੈ, ਨਾ ਕੋਈ ਕੰਮ ਕੋਠੀ ਭਾਲਦੀ ਹੈ, ਵਧੀਆ ਕੋਠੀ ਹੈ ਜੀ। ਤੇ ਸਰਕਾਰੀ ਟੂਟੀ ਤੇ ਸਮਰਸੀਬਲ ਪੰਪ ਜੀ, ਦੋਵੇਂ ਚੀਜ਼ਾਂ ਲੱਗੀਆਂ ਹੋਈਆਂ ਜੀ। ਤੇ ਇਸ ਕੋਠੀ ਤੇ ਲੋਨ ਵੀ ਚੱਲ ਰਿਹਾ ਸੀ, ਸਾਢੇ ਪੰਦਰਾਂ ਲੱਖ ਦਾ ਲੋਨ ਹੈ ਤੇ ਚੱਲ ਰਿਹਾਗਾ। ਕੁਝ ਕੁ ਕਿਸ਼ਤਾਂ ਮਾਲਕ ਨੇ ਭਰ ਵੀ ਰੱਖੀਆਂ ਸੀ, ਉਹ ਤੁਸੀਂ ਮਾਲਕ ਨਾਲ ਗੱਲ ਕਰੋਗੇ, ਮਾਲਕ ਤੁਹਾਨੂੰ ਸਾਰਾ ਕੁਝ ਦੱਸ ਦੇਣਗੇ। ਇਹਨਾਂ ਨੇ ਬਾਹਰ ਜਾਣਾਗਾ ਤਾਂ ਕਰਕੇ ਮਾਲਕ ਨੇ ਕੋਠੀ ਵੇਚਣੀ ਹੈ। ਮਾਲਕ ਕਹਿੰਦੇ ਨੇ ਜੇ ਕਿਸੇ ਨੇ ਜਿਹੜਾ ਲੋਨ ਚੱਲ ਰਿਹਾਗਾ ਆਪਦੇ ਨਾਮ ਤੇ ਟਰਾਂਸਫਰ ਕਰਵਾਉਣਾ ਤਾਂ ਟਰਾਂਸਫਰ ਵੀ ਹੋ ਜਾਊਗਾ, ਜੇ ਟਰਾਂਸਫਰ ਨਹੀਂ ਕਰਵਾਉਣਾ ਤਾਂ ਇਹਨਾਂ ਨੇ ਡਿਮਾਂਡ ਕੀਤੀ ਆ ਅਠਾਈ ਲੱਖ ਦੀ। ਬਾਕੀ ਕਹਿੰਦੇ ਸੀਗੇ ਮੌਕੇ ਤੇ ਬਹਿ ਕੇ ਰੇਟ ਕਰ ਵੀ ਲਵਾਂਗੇ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾ ਰਹੇ ਹਾਂ ਜੀ, ਫਰੰਟ ਤੋਂ ਲੈ ਕੇ ਅੰਦਰ ਬਾਹਰ ਦੀ, ਉੱਪਰ ਥੱਲੇ ਦੀ ਪੂਰੀ ਵੀਡੀਓ ਦਿਖਾ ਰਹੇ ਹਾਂ ਜੀ। ਮੀਰਾ ਕਲੋਨੀ ਨੀਅਰ ਨਾਹਲ ਪੁਲ ਲੋਕੇਸ਼ਨ ਹੈ ਜੀ ਇਹ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਜਲੰਧਰ ਚੋਂ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਜਾਂ ਜਲੰਧਰ ਦੇ ਲਾਗੇ ਤਾਗੇ ਤੋਂ ਦੇਖ ਰਹੇ ਹੋ, ਤੁਹਾਨੂੰ ਕੋਠੀ ਪਸੰਦ ਆਈ ਆ ਤਾਂ ਇਹਨਾਂ ਨੇ ਜਾਣਾ ਜੀ ਬਾਹਰ। ਕੋਠੀ ਬਹੁਤ ਵਧੀਆ ਬਣੀ ਹੋਈ ਆ, ਬਾਕੀ ਕੱਲੀ ਕੱਲੀ ਚੀਜ਼ ਤੁਸੀਂ ਦੇਖ ਵੀ ਰਹੇ ਹੋ। ਰੇਟ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ। ਤੇ ਜਿਨ੍ਹਾਂ ਦੀ ਕੋਠੀ ਆ ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, ਬਾਹਠ ਤਿੰਨ ਸੌ ਤਰਾਨਵੇਂ ਸਤਾਰਾਂ ਇੱਕ ਸੌ ਸਤਾਸੀ। ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ, ਕਰੋ ਗੱਲਬਾਤ ਸਿੱਧੀ ਤੁਸੀਂ ਆਪ ਹੀ ਜੀ। ਨੰਬਰ ਤਿੰਨ ਤੇ ਜਿਹੜੀ ਵੀਡੀਓ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਜੀ, ਬਹੁਤ ਵਧੀਆ ਕੋਠੀ ਬਣੀ ਹੋਈ ਆ, ਸੋਹਣਾ ਕੰਮ ਮਾਲਕ ਨੇ ਕਰਵਾਇਆ ਹੋਇਆ। ਬਾਕੀ ਗੱਲਬਾਤ ਜਿੰਨੀ ਵੀ ਹੈਗੀ ਆ ਜੀ, ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾ ਦਿੰਦਾ ਜੀ। ਮਾਲਕ ਕਹਿੰਦੇ ਨੇ ਅਸੀਂ ਇਹ ਜਿਹੜੀ ਕੋਠੀ ਬਣਵਾਈ ਆ ਜੀ, ਡਬਲ ਸਟੋਰੀ ਦੇ ਹਿਸਾਬ ਨਾਲ ਬਣਵਾਈ ਆ। ਇਨ ਫਿਊਚਰ ਉੱਪਰਲਾ ਪੋਰਸ਼ਨ ਪਾਉਣਾ ਤਾਂ ਆਪਦੀ ਮਰਜ਼ੀ ਨਾਲ ਪਾ ਵੀ ਸਕਦੇ ਆ, ਨਹੀਂ ਨੀਚੇ ਦਾ ਪੋਰਸ਼ਨ ਤਾਂ ਸਾਰਾ ਰੈਡੀ ਕੀਤਾ ਹੋਇਆ। ਨਕਸ਼ਾ ਇਹਨਾਂ ਕੋਲ ਹੈਗਾ ਜੀ, ਜਿਹੜਾ ਫਰੰਟ ਵਨ ਹੈਗਾ ਉੱਪਰ ਦਾ ਵੀ ਤੇ ਥੱਲੇ ਦਾ ਵੀ। ਉਹ ਇਹਨਾਂ ਕੋਲੇ ਨਕਸ਼ਾ ਹੈਗਾਗਾ, ਉਹ ਤੁਸੀਂ ਲੈ ਸਕਦੇ ਹੋ। ਜੇ ਕੋਈ ਖਰੀਦਣ ਦਾ ਹੈਗਾ ਚਾਹਵਾਨ ਇਹ ਕੋਠੀ ਨੂੰ ਤਾਂ ਨਕਸ਼ਾ ਵੀ ਲੈ ਲਿਓ, ਕੋਠੀ ਨੂੰ ਵੀ ਖਰੀਦ ਲਿਓ। ਉੱਪਰ ਦਾ ਪੋਰਸ਼ਨ ਤੁਹਾਡਾ ਮੂਡ ਬਣੇ ਤਾਂ ਬਣਵਾ ਲਿਓ, ਨਹੀਂ ਸਿੰਗਲ ਪੋਰਸ਼ਨ ਨਾਲ ਕੰਮ ਚੱਲ ਜੂਗਾ ਤਾਂ ਸਿੰਗਲ ਪੋਰਸ਼ਨ ਤਾਂ ਕੋਠੀ ਹੈਗੀ ਹੈ ਜੀ। ਬਾਕੀ ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਸਮਝਾ ਦਿੰਦਾ ਜੀ। ਜਗ੍ਹਾ ਦੀ ਆਪਾਂ ਗੱਲ ਕਰੀਏ ਤਾਂ ਮਾਲਕ ਨੇ ਜਿਹੜੀ ਜਗ੍ਹਾ ਦੱਸੀ ਹੈ ਜੀ, ਇਹਨਾਂ ਨੇ ਇੱਕ ਸੌ ਉਣਹੱਤਰ ਗਜ਼ ਜਗ੍ਹਾ ਦੱਸੀ ਹੈ ਜੀ। ਇੱਕ ਸੌ ਉਣਹੱਤਰ ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ। ਮਾਲਕ ਨੇ ਆਸਟ੍ਰੇਲੀਆ ਜਾਣਾ ਹੈਗਾ, ਤਾਂ ਕਰਕੇ ਇਹਨਾਂ ਨੇ ਕੋਠੀ ਆਪਦੀ ਵੇਚਣੀ ਹੈ। ਰੇਟ ਪੱਚੀ ਲੱਖ ਰੁਪਏ ਡਿਮਾਂਡ ਇਹਨਾਂ ਨੇ ਕਹੀ ਹੈ ਜੀ। ਕੇਲਪੁਰ ਬੜੇਚ ਮਾਲਕ ਦਾ ਏਰੀਆ, ਮੁੱਲਾਪੁਰ ਦਾਖਾਂ ਦੇ ਵਿੱਚ ਪੈ ਜਾਂਦਾ, ਇੱਕ ਕਲੋਨੀ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਬਾਕੀ ਅੰਦਰ ਦਾ ਕੰਮ ਬਹੁਤ ਵਧੀਆ ਸੋਹਣਾ ਮਾਲਕ ਨੇ ਕਰਵਾ ਰੱਖਿਆ, ਜਿੰਨਾ ਵੀ ਕਰਵਾਇਆ ਹੋਇਆਗਾ। ਬਾਕੀ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ ਜੀ। ਸੋਹਣੀ ਕੋਠੀ ਆ, ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਵੀਡੀਓ ਤੁਸੀਂ ਸਾਰੀ ਦੇਖ ਲਓਗੇ ਜੀ। ਇਹਨਾਂ ਨੇ ਸਾਰਾ ਕੰਮ ਰੈਡੀ ਕਰਵਾਉਣਾ ਸੀਗਾ, ਕੋਈ ਵੀ ਕੰਮ ਇਹਨਾਂ ਨੇ ਨਹੀਂ ਛੱਡਣਾ ਸੀਗਾ। ਬਸ ਵਿੱਚ ਵਿਚਾਲੇ ਬਾਹਰ ਦਾ ਪਲਾਨ ਬਣ ਗਿਆ, ਤਾਂ ਕਰਕੇ ਕੋਠੀ ਹੈ ਜਿਹੜੀ ਇਹ ਇਹਨਾਂ ਨੇ ਹੁਣ ਵੇਚਣੀ ਹੈ ਸੀ। ਬਾਕੀ ਜੋੜੀਆਂ ਦਾ, ਸ਼ੀਸ਼ਿਆਂ ਦਾ ਤੇ ਪਲਸਤਰ ਦਾ ਹਰ ਇੱਕ ਕੰਮ ਅੰਦਰੋਂ ਤੱਕ ਕੰਪਲੀਟ ਕਰਵਾ ਰੱਖਿਆ ਗਾ। ਤੁਹਾਨੂੰ ਅੰਦਰ ਬਾਹਰ ਦਾ ਸਾਰਾ ਸਿਸਟਮ ਆਪਾਂ ਦਿਖਾ ਦਿੰਦੇ ਹਾਂ ਜੀ। ਬਾਕੀ ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸੀਮੈਂਟਡ ਫਰਸ਼ ਆਪਾਂ ਨੂੰ ਦੇਖਣ ਨੂੰ ਮਿਲੂਗਾ ਜੀ। ਬਾਕੀ ਲਾਈਟਿੰਗ ਦਾ ਕੰਮ ਤੁਸੀਂ ਆਪ ਹੀ ਚੈੱਕ ਕਰ ਲਓ, ਸਾਰਾ ਲਾਈਟਿੰਗ ਦਾ ਕੰਮ ਕੰਪਲੀਟ ਮਿਲੂਗਾ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਮਾਲਕ ਦੇ ਘਰੇ ਜਾ ਕੇ ਇਸ ਘਰ ਨੂੰ ਤੁਸੀਂ ਦੇਖ ਸਕਦੇ ਹੋ। ਬਾਕੀ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ, ਮੁੱਲਾਪੁਰ ਦਾਖਾਂ ਤੇ ਪਿੰਡ ਹੈਗਾ ਜੀ ਕਹਿਲਪੁਰ ਬੜੇਚ, ਲਾਗੇ ਇੱਕ ਕਲੋਨੀ ਹੈ ਜੀ, ਕਲੋਨੀ ਦੇ ਵਿੱਚ ਤੁਹਾਨੂੰ ਇਹ ਮਿਲ ਜੂਗਾ ਘਰ। ਤੇ ਮੋਬਾਈਲ ਨੰਬਰ ਦੀ ਗੱਲ ਕਰੀਏ ਜੀ, ਮਾਲਕ ਦਾ ਨੰਬਰ ਹੈਗਾ ਜੀ ਸਤਾਨਵੇਂ ਸੱਤ ਸੌ ਚੁਰਾਨਵੇਂ ਤੇ ਜ਼ੀਰੋ ਤਿਰਾਸੀ ਛਿਆਸੀ, ਇਹ ਮਾਲਕ ਦਾ ਨੰਬਰ ਹੈ। ਗੱਲ ਕਰ ਸਕਦੇ ਹੋ ਜੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਚਾਹੁੰਦੇ ਹੋ। ਬਾਕੀ ਨਾਲ ਦੀ ਨਾਲ ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ ਘਰ ਤੇ ਕੋਠੀਆਂ ਕਿਵੇਂ ਦੀਆਂ ਲੱਗ ਰਹੀਆਂ ਸੀ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਜਿਹੜੀ ਕੋਠੀ ਤੁਸੀਂ ਇਹ ਦੇਖ ਰਹੇ ਹੋ ਜੀ, ਇਹ ਕੋਠੀ ਬਹੁਤ ਡਬਲ ਬਣੀ ਹੋਈ ਆ ਤੇ ਇਹ ਸਾਰੀ ਕੋਠੀ ਮਾਲਕ ਨੇ ਬਹੁਤ ਵਧੀਆ ਤਿਆਰ ਕਰਵਾਈ ਹੋਈ ਆ। ਤੇ ਕੱਲੀ ਕੱਲੀ ਗੱਲਬਾਤ ਤੁਹਾਨੂੰ ਮੈਂ ਦੱਸਦਾ ਸੀ। ਮਾਲਕ ਨੇ ਜਿਹੜੀ ਜਗ੍ਹਾ ਦੱਸੀ ਹੈ, ਇਹਨਾਂ ਨੇ ਇੱਕ ਕਨਾਲ ਜਗ੍ਹਾ ਦੱਸੀ ਹੈ ਜੀ। ਇੱਕ ਕਨਾਲ ਜਗ੍ਹਾ ਕੋਈ ਥੋੜੀ ਤਾਂ ਹੁੰਦੀ ਨਹੀਂ, ਤੁਹਾਨੂੰ ਪਤਾ ਹੀ ਹੈ ਜੀ। ਇੱਕ ਕਨਾਲ ਜਗ੍ਹਾ ਬਹੁਤ ਜ਼ਿਆਦਾ ਹੋ ਜਾਂਦੀ ਹੈ। ਜੇ ਆਪਾਂ ਮਰਲਿਆਂ ਦੀ ਗੱਲ ਕਰੀਏ ਤਾਂ ਮਰਲਿਆਂ 'ਚ ਬਣਦੀ ਆ ਵੀਹ ਮਰਲੇ ਥਾਂ ਜੀ। ਵੀਹ ਮਰਲੇ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ ਕਿੰਨੇ ਕੁ ਹੁੰਦੇ ਆ, ਤੁਸੀਂ ਆਪ ਹੀ ਹਿਸਾਬ ਲਾ ਲਓ। ਸਾਰੀ ਕੋਠੀ ਦੀ ਜਗ੍ਹਾ ਆਪਾਂ ਨੂੰ ਬਹੁਤ ਵਧੀਆ ਮਿਲੂਗੀ। ਪਸ਼ੂਆਂ ਵਾਸਤੇ ਇੱਕ ਪਾਸੇ ਬਣਿਆ ਹੋਇਆ ਸੀ। ਜੇ ਆਪਾਂ ਕੋਠੀ ਨੂੰ ਖਰੀਦਣ ਤੋਂ ਬਾਅਦ ਪਸ਼ੂ ਰੱਖਦੇ ਹਾਂ ਤਾਂ ਪਸ਼ੂ ਤਾਂ ਆਪਾਂ ਕਿੰਨੇ ਮਰਜ਼ੀ ਰੱਖ ਸਕਦੇ ਹਾਂ ਜੀ। ਥਾਂ ਬਹੁਤ ਡਬਲ ਹੈ ਜੀ। ਕੋਠੀ ਦੇ ਬੈਕ ਸਾਈਡ ਵੀ ਪਸ਼ੂਆਂ ਨੂੰ ਬੰਨਣ ਵਾਸਤੇ ਥਾਂ ਹੈਗੀ ਹੈ ਜੀ। ਸਾਈਡ 'ਚ ਵੀ ਬਣਿਆ ਹੋਇਆ ਤੇ ਬਾਹਰਲੀ ਸਾਈਡ ਵੀ ਬਣਿਆ ਹੋਇਆ। ਪਸ਼ੂਆਂ ਦਾ ਥਾਂ ਬਹੁਤ ਹੈ ਜੀ। ਬਾਕੀ ਕੋਠੀ ਤਾਂ ਤੁਸੀਂ ਆਪ ਚੈੱਕ ਕਰ ਹੀ ਲਓ। ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰ ਦੀ ਬਹੁਤ ਵਧੀਆ ਸੋਹਣੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ ਹੈ ਜੀ। ਗੱਡੀ ਖੜਾਉਣ ਨੂੰ ਪੋਰਚ ਬਣਿਆ ਹੋਇਆ, ਬਾਹਰਲੀ ਸਾਈਡ ਵਾਸ਼ ਬੇਸਿਨ, ਬਾਥਰੂਮ ਸ਼ੀਸ਼ਾ ਲੱਗਿਆ ਹੋਇਆ, ਬਾਹਰ ਹੀ ਗੀਜ਼ਰ ਲੱਗਿਆ ਹੋਇਆ ਜੀ। ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲ ਜੂਗੀ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਇਸ ਕੋਠੀ ਨੂੰ ਤਾਂ ਆਪਣੇ ਕੋਲੇ ਜਿਹੜੀ ਇਹ ਕੋਠੀ ਪਹੁੰਚੀ ਆ ਬਰਨਾਲੇ ਏਰੀਆ 'ਚੋਂ ਪਹੁੰਚੀ ਹੈ ਜੀ। ਬਰਨਾਲੇ ਏਰੀਆ 'ਚ ਇਹਨਾਂ ਦਾ ਲਾਗੇ ਪਿੰਡ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਸਰਕਾਰੀ ਮੁਲਾਜ਼ਮ ਦੀ ਕੋਠੀ ਹੈ ਜੀ ਤੇ ਇਹਨਾਂ ਨੇ ਹੁਣ ਬਾਹਰ ਜਾਣਾ ਹੈਗਾ, ਤਾਂ ਕਰਕੇ ਮਾਲਕ ਨੇ ਆਪਦੀ ਜਿਹੜੀ ਇਹ ਕੋਠੀ ਹੈ ਹੁਣ ਸੇਲ ਕਰਨੀ ਹੈ, ਵੇਚਣੀ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਸੱਠ ਲੱਖ ਰੁਪਈਆ ਮਾਲਕ ਨੇ ਇੱਕ ਵਾਰੀ ਰੇਟ ਕਿਹਾ ਹੈਗਾ। ਸੱਠ ਲੱਖ ਰੁਪਈਆ ਜਿਹੜਾ ਰੇਟ ਇਹਨਾਂ ਨੇ ਕਿਹਾ ਹੈਗਾ, ਕੋਈ ਫਿਕਸ ਨਹੀਂ ਕਿਹਾ ਸੀ। ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਅਸੀਂ ਕਰ ਲਾਂਗੇ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਬਾਕੀ ਸੋਹਣਾ ਕੰਮ ਕਰਵਾਇਆ ਹੋਇਆ ਜੀ। ਕੋਠੀ ਦੇ ਆਪਾਂ ਅੰਦਰ ਦੀ ਗੱਲ ਕਰੀਏ ਤਾਂ ਜਿਹੜੀ ਰਸੋਈ ਬਣੀ ਹੋਈ ਹੈ, ਜਿੰਨਾ ਰਸੋਈ ਦੇ ਅੰਦਰ ਡੈਕੋਰੇਸ਼ਨ ਦਾ ਕੰਮ ਹੁੰਦਾ ਹੈਗਾ, ਸ਼ੀਸ਼ਿਆਂ ਦਾ ਕੰਮ ਹੁੰਦਾ ਸੀ, ਜੋ ਵੀ ਲੱਕੜ ਦਾ ਕੰਮ ਹੁੰਦਾ, ਹਰ ਇੱਕ ਕੰਮ ਮਾਲਕ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਬਾਕੀ ਕਮਰੇ ਬਹੁਤ ਵੱਡੇ ਵੱਡੇ ਖੁੱਲ੍ਹੇ ਡੁੱਲੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਜੇ ਆਪਾਂ ਥੱਲੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਮਾਰਬਲ ਪੱਥਰ ਲੱਗਿਆ ਹੋਇਆ ਮਿਲੂਗਾ ਜੀ। ਬਾਕੀ ਕਮਰੇ ਤੁਸੀਂ ਆਪ ਵੀਡੀਓ 'ਚ ਦਿਖਾਏ ਹੋਏ ਨੇ, ਤੁਸੀਂ ਦੇਖ ਵੀ ਰਹੇ ਹੋ ਜੀ। ਬਾਕੀ ਏਸੀ ਦੀ ਫਿਟਿੰਗ ਤੇ ਕਈ ਥਾਵਾਂ ਤੇ ਪੀਵੀਸੀ ਦਾ ਕੰਮ ਹੋਇਆ ਜੀ। ਹਰ ਕੰਮ ਬਹੁਤ ਵਧੀਆ ਮਾਲਕ ਨੇ ਕਰਵਾਇਆ ਹੋਇਆ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਛੇਤੀ ਜਾਓ ਜੀ ਮਾਲਕ ਦੇ ਏਰੀਆ 'ਚ ਤੇ ਕੋਠੀ ਸੇਲ ਕਰਨੀ ਆ ਮਾਲਕ ਨੇ। ਰੇਟ ਸੱਠ ਲੱਖ ਰੁਪਇਆ ਇੱਕ ਡਿਮਾਂਡ ਹੈ ਜੀ, ਮੌਕੇ ਤੇ ਬਹਿ ਕੇ ਕੀਤਾ ਜਾਊਗਾ। ਬਾਕੀ ਤੁਹਾਨੂੰ ਕੋਠੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਇਕਿਆਸੀ ਚਾਰ ਸੌ ਛਿਆਹਠ ਉਨੱਤੀ ਤਿੰਨ ਸੌ ਅਠੱਤੀ, ਇਕਿਆਸੀ ਚਾਰ ਸੌ ਛਿਆਹਠ ਉਨੱਤੀ ਤਿੰਨ ਸੌ ਅਠੱਤੀ ਇਹ ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਤੁਸੀਂ ਮਾਲਕ ਤੋਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰ ਸਕਦੇ ਹੋ। ਗੱਲਬਾਤ ਮਾਲਕ ਨਾਲ ਸਾਰੀ ਕਰਕੇ ਰੇਟ ਮੁਕਾ ਕੇ ਮਾਲਕ ਨਾਲ ਤੇ ਕੋਠੀ ਦੀ ਡੀਲ ਤੁਸੀਂ ਕਰ ਸਕਦੇ ਹੋ। ਬਾਕੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਦੱਸ ਦਿਓ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ ਇਸ ਕੋਠੀ ਦੀ ਤੇ ਆਪਣੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਇਹ ਵੀ ਜਰੂਰ ਕਮੈਂਟ ਕਰਕੇ ਦੱਸ ਦਿਓ। ਜਿੰਨੇ ਵੀ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਕਿਸੇ ਵੀ ਪਿੰਡ ਚੋਂ, ਕਿਸੇ ਵੀ ਕਸਬੇ ਚੋਂ, ਜਿੱਥੋਂ ਵੀ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਘਰ ਹੈ, ਕੋਠੀ ਹੈ, ਮਕਾਨ ਹੈ, ਹਵੇਲੀ ਹੈ, ਮਹਿਲ ਹੈ, ਤੁਹਾਡੇ ਕੋਲੇ, ਤੁਹਾਡੇ ਰਿਸ਼ਤੇਦਾਰਾਂ ਕੋਲੇ, ਕਿਸੇ ਕੋਲੇ ਵੀ ਹੈ, ਆਪਣੇ ਕੋਲੇ ਵੀਡੀਓ ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ ਜੀ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਬਾਰ-ਬਾਰ ਚੱਲਦਾ ਰਹੂਗਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਫਰੀ 'ਚ ਆਪਾਂ ਐਡ ਲਾਉਂਦੇ ਹਾਂ ਜੀ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ, ਬਸ ਆਪਣੇ ਕੋਲੇ ਭੇਜ ਦਿਆ ਕਰੋ ਜੀ। ਤੇ ਜਿਹੜਾ ਥੱਲੇ ਮਾਲਕ ਦਾ ਨੰਬਰ ਹੈ ਜੀ, ਉਹ ਕੋਠੀ ਦੇ ਮਾਲਕ ਦਾ ਨੰਬਰ ਹੈ। ਉੱਤੇ ਜਿਹੜਾ ਨੰਬਰ ਚੱਲਦਾ ਰਹਿੰਦਾ ਉਹ ਆਪਣੇ ਚੈਨਲ ਦਾ ਨੰਬਰ ਹੈ ਜੀ। ਉੱਤੇ ਜਿਹੜਾ ਨੰਬਰ ਚੱਲਦਾ ਰਹਿੰਦਾ ਉਹ ਤੇ ਕੋਈ ਜਾਣਕਾਰੀ ਨਹੀਂ ਮਿਲਣੀ ਜੀ, ਉਹ ਸਿਰਫ ਐਡ ਕਰਵਾਉਣ ਵਾਸਤੇ ਹੈ ਜੀ। ਜਿਹੜੀ ਕੋਠੀ ਤੁਸੀਂ ਹੁਣ ਦੇਖ ਰਹੇ ਹੋ ਜੀ, ਇਸ ਕੋਠੀ ਦੇ ਵਿੱਚ ਜਿੰਨਾ ਫਰਨੀਚਰ ਦਾ ਸਮਾਨ ਹੈ ਜੀ, ਉਹ ਸਾਰਾ ਕੁਝ ਮਾਲਕ ਨੇ ਕੋਠੀ ਦੇ ਨਾਲ ਹੀ ਵੇਚਣਾ ਹੈ। ਨਾਲ ਇਸ ਕਰਕੇ ਵੇਚਣੇ ਆ ਜੀ ਕਿਉਂਕਿ ਮਾਲਕ ਤੇ ਸਾਰਾ ਪਰਿਵਾਰ ਬਾਹਰ ਹੀ ਰਹਿੰਦੇ ਨੇ, ਤਾਂ ਕਰਕੇ ਮਾਲਕ ਨੇ ਸਮਾਨ ਵੀ ਨਾਲ ਹੀ ਵੇਚਣਾ ਹੈਗਾ। ਇਹ ਕੋਠੀ ਤੁਹਾਨੂੰ ਪਸੰਦ ਨਾ ਆਵੇ ਇਹ ਗੱਲ ਹੋ ਹੀ ਨਹੀਂ ਸਕਦੀ ਜੀ। ਬਹੁਤ ਜ਼ਿਆਦਾ ਸੋਹਣੀ ਕੋਠੀ ਤਿਆਰ ਹੋਈ ਹੈ, ਸੋਹਣਾ ਕੰਮ ਹੋਇਆਗਾ, ਡਬਲ ਸਟੋਰੀ ਬਣੀ ਹੋਈ ਹੈ, ਕੱਲਾ ਕੱਲਾ ਕੰਮ ਰੀਝਾਂ ਨਾਲ ਕਰਵਾਇਆ ਹੋਇਆ ਸੀ। ਤੇ ਕੋਠੀ ਦਾ ਨਕਸ਼ਾ, ਕੋਠੀ ਦਾ ਡਿਜ਼ਾਈਨ ਤੁਹਾਨੂੰ ਸਾਰਿਆਂ ਨੂੰ ਪਸੰਦ ਆਊ, ਦਿਲ ਨੂੰ ਲੱਗ ਜੂ ਜੀ। ਬਾਕੀ ਆਪਾਂ ਅੰਦਰ ਦੀ ਗੱਲਬਾਤ ਸਾਰੀ ਕਰਦੇ ਹਾਂ ਜੀ। ਬਾਕੀ ਜੇ ਆਪਾਂ ਪਹਿਲਾਂ ਥਾਂ ਦੀ ਗੱਲ ਕਰੀਏ ਤਾਂ ਥਾਂ ਜਿਹੜਾ ਕੋਠੀ ਦਾ ਹੈਗਾ ਜੀ ਸੱਤਰ ਬਾਈ ਤੀਹ ਹੈਗਾ। ਸੱਤਰ ਬਾਈ ਤੀਹ ਦੇ ਵਿੱਚ ਕੋਠੀ ਬਣੀ ਹੋਈ ਆ ਤੇ ਕੰਮ ਬਹੁਤ ਸ਼ੌਂਕ ਨਾਲ ਹੋਇਆ। ਚਾਹੇ ਡਰਾਇੰਗ ਰੂਮ ਦਾ ਕੰਮ ਲਾ ਲਓ ਜੀ, ਚਾਹੇ ਜੋੜੀਆਂ ਦਾ, ਚਾਹੇ ਰੰਗ ਦਾ, ਚਾਹੇ ਡੈਕੋਰੇਸ਼ਨ ਦਾ ਕੰਮ ਲਾ ਲਓ, ਚਾਹੇ ਜਿੰਨਾ ਫਰਨੀਚਰ ਦਾ ਸਮਾਨ ਵਿੱਚ ਪਿਆਗਾ ਇਹਨੂੰ ਤੁਸੀਂ ਦੇਖ ਲਓ ਜੀ। ਤੇ ਲਾਈਟਿੰਗ ਦਾ ਕੰਮ ਬਹੁਤ ਸੋਹਣਾ ਹੋਇਆ। ਉੱਤੋਂ ਛੱਤ ਜਿਹੜੀ ਆਪਾਂ ਨੂੰ ਮਿਲੂਗੀ ਡਾਊਨ ਸੀਲਿੰਗ ਕੀਤੀ ਕਰਾਈ ਮਿਲੂਗੀ ਤੇ ਥੱਲੇ ਫਰਸ਼ ਬਹੁਤ ਵਧੀਆ ਲੱਗਿਆ ਹੋਇਆ ਸੀ। ਹਰ ਇੱਕ ਕੰਮ ਬਹੁਤ ਰੀਝਾਂ ਲਾ ਲਾ ਕੇ ਕਰਵਾਇਆ ਗਿਆ ਗਾ। ਤੁਹਾਨੂੰ ਕੋਠੀ ਇਹ ਪਸੰਦ ਆ ਜੂਗੀ ਤੇ ਤੁਹਾਨੂੰ ਕੋਠੀ ਪਸੰਦ ਆ ਵੀ ਗਈ ਹੋਊਗੀ ਜੀ ਇਹ। ਤੇ ਫਰਨੀਚਰ ਦਾ ਸਮਾਨ ਤੁਸੀਂ ਨਾਲ ਚੈੱਕ ਕਰ ਲਿਓ ਜੀ, ਨਾਲ ਹੀ ਸੇਲ ਕਰਨਾ ਹੈਗਾ ਮਾਲਕ ਨੇ। ਬਾਕੀ ਕਿਚਨ ਵਧੀਆ ਜੀ, ਡਾਈਨਿੰਗ ਏਰੀਆ ਬਹੁਤ ਵਧੀਆ ਤੇ ਪੌੜੀਆਂ ਦੇ ਥੱਲੇ ਸਾਰਾ ਫਰਨੀਚਰ ਨਾਲ ਇਹਨਾਂ ਨੇ ਤਿਆਰ ਕਰਵਾਇਆ ਹੋਇਆਗਾ। ਡਾਈਨਿੰਗ ਏਰੀਆ ਦੇਖ ਲਓ ਜੀ, ਬਹੁਤ ਵਧੀਆ ਮਿਲ ਜੂਗਾ। ਰੰਗ ਦਾ ਕੰਮ ਦੇਖੋ ਤੇ ਸ਼ੀਸ਼ਿਆਂ ਦਾ ਕੰਮ ਦੇਖੋ, ਸਾਰਾ ਹਰ ਇੱਕ ਕੰਮ ਪ੍ਰੋਪਰ ਆਪਾਂ ਨੂੰ ਵਧੀਆ ਮਿਲੂਗਾ। ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਇਹ ਪਸੰਦ ਆਈ ਹੈ ਜੀ, ਵਧੀਆ ਲੱਗੀ ਹੈ, ਤਾਂ ਨਾਲ ਦੀ ਨਾਲ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਲਾਈਕ ਕਰਦੇ ਰਹਿਓ ਜੀ। ਜੇ ਆਪਾਂ ਏਰੀਆ ਦੀ ਗੱਲ ਕਰੀਏ ਜੀ, ਅਬੋਹਰ ਏਰੀਆ ਚੋਂ ਆਪਾਂ ਲੈ ਕੇ ਪਹੁੰਚੇ ਹਾਂ। ਅਬੋਹਰ ਮਾਲਕ ਨੇ ਏਰੀਆ ਦੱਸਿਆਗਾ ਫਾਜ਼ਿਲਕਾ ਸੀਤੋ ਰੋਡ ਨਿਊ ਕੈਲਾਸ਼ ਨਗਰ, ਇੱਥੇ ਤੁਹਾਨੂੰ ਕੋਠੀ ਇਹ ਮਿਲੂਗੀ। ਟੋਟਲ ਦੀ ਗੱਲ ਕਰੀਏ ਆਪਾਂ ਤਾਂ ਟੋਟਲ ਚਾਰ ਬੈੱਡਰੂਮ ਨੇ, ਇੱਕ ਲੋਬੀ ਆ, ਕਿਚਨ ਹੈ ਜੀ ਓਪਨ, ਤੇ ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਇੱਕ ਸਟੋਰ ਏਰੀਆ ਮਿਲ ਜੂਗਾ ਤੇ ਵਧੀਆ ਕੋਠੀ ਹੈ ਜੀ, ਐਨ ਆਰ ਆਈ ਮਾਲਕ ਦੀ ਕੋਠੀ ਇਹ ਸੇਲ ਕਰਨੀ ਆ ਮਾਲਕ ਨੇ ਛੇਤੀ ਤੋਂ ਛੇਤੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਰੇਟ ਤਾਂ ਜ਼ਿਆਦਾ ਜੀ ਥੋੜ੍ਹਾ ਜਿਹਾ, ਬਾਕੀ ਜਿਹਨੂੰ ਪਸੰਦ ਆਈ ਹੈ ਤਾਂ ਸ਼ੌਂਕ ਨਾਲ ਕੋਠੀ ਤਿਆਰ ਕਰਵਾਈ ਹੋਈ ਹੈ, ਸ਼ੌਂਕ ਦਾ ਤਾਂ ਕੋਈ ਮੁੱਲ ਹੁੰਦਾ ਨਹੀਂ ਜੀ। ਅੱਸੀ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ, ਸਮਾਨ ਵੀ ਨਾਲ ਹੈ ਜੀ। ਤੇ ਰੇਟ ਤੇ ਕੋਠੀ, ਕੋਠੀ ਦੀ ਥਾਂ, ਏਰੀਆ, ਪ੍ਰਾਈਮ ਲੋਕੇਸ਼ਨ ਹੈ ਜੀ। ਬਾਕੀ ਤੁਹਾਨੂੰ ਸਾਰਾ ਕੁਝ ਦੱਸ ਹੀ ਰਹੇ ਹਾਂ ਆਪਾਂ। ਮਾਲਕ ਨਾਲ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਉਨਤਾਲੀ ਪਚਵੰਜਾ ਛੇ ਸੌ ਪੰਜ, ਬਾਹਠ ਅੱਠ ਸੌ ਉਨਤਾਲੀ ਪਚਵੰਜਾ ਛੇ ਸੌ ਪੰਜ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਹਾਡੀ ਗੱਲ ਹੋ ਜੂਗੀ, ਚਾਹੇ ਕਿਸੇ ਨਾਲ ਵੀ ਗੱਲ ਹੋਵੇ, ਚਾਹੇ ਮਾਲਕ ਆਪ ਨਾਲ ਗੱਲ ਹੋਵੇ ਜਾਂ ਫਿਰ ਮਾਲਕ ਦੇ ਕਿਸੇ ਰਿਸ਼ਤੇਦਾਰ ਨਾਲ ਹੋਵੇ ਜਾਂ ਕਿਸੇ ਰਿਲੇਟਿਵ ਨਾਲ ਹੋਵੇ, ਤੁਹਾਡੀ ਗੱਲ ਹੋ ਜੂਗੀ ਜੀ ਤੇ ਤੁਹਾਡੀ ਡੀਲ ਹੋ ਜੂਗੀ। ਤੇ ਗੱਲਬਾਤ ਕਰ ਲਿਓ ਤੁਸੀਂ ਆਪ ਹੀ ਜੀ। ਰੇਟ ਵਗੈਰਾ ਤੁਹਾਨੂੰ ਮੈਂ ਸਾਰਾ ਕੁਝ ਦੱਸ ਹੀ ਦਿੱਤਾ, ਏਰੀਆ ਵੀ ਤੁਹਾਨੂੰ ਪਤਾ ਲੱਗ ਗਿਆ। ਜਾਓ ਜੀ ਛੇਤੀ ਤੋਂ ਛੇਤੀ ਜੇ ਕੋਈ ਕੋਠੀ ਖਰੀਦਣ ਦਾ ਹੈਗਾ ਚਾਹਵਾਨ। ਜਿਹੜਾ ਘਰ ਆਪਾਂ ਹੁਣ ਲੈ ਕੇ ਪਹੁੰਚੇ ਹਾਂ ਇਹ ਹੈ ਜੀ ਅਖੀਰਲਾ ਘਰ ਤੇ ਜਮਾ ਸਸਤਾ ਘਰ ਵੀ ਸੀ। ਰੇਟ ਇਹਦਾ ਅੱਠ ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਆ। ਘਰ ਪੂਰਾ ਵਧੀਆ ਬਣਿਆ ਹੋਇਆ ਸੀ। ਤੇ ਤੁਹਾਨੂੰ ਪਹਿਲਾਂ ਮੈਂ ਕਿਹਾ ਸੀਗਾ ਜਿੰਨੇ ਆਪਾਂ ਅੱਜ ਘਰ ਤੇ ਕੋਠੀਆਂ ਲੈ ਕੇ ਪਹੁੰਚੇ ਹਾਂ ਸਾਰੇ ਪਰਿਵਾਰ ਬਾਹਰ ਗਏ ਹੋਏ ਨੇ ਤੇ ਕਈਆਂ ਨੇ ਹਲੇ ਬਾਹਰ ਜਾਣਾ ਹੈਗਾ, ਦੋਵੇਂ ਚੀਜ਼ਾਂ ਹੀ ਨੇ ਜੀ। ਤਾਂ ਕਰਕੇ ਮਾਲਕਾਂ ਨੇ ਆਪਦੇ ਘਰ ਤੇ ਕੋਠੀਆਂ ਵੇਚਣੀਆਂ। ਜਿਹੜਾ ਘਰ ਤੁਸੀਂ ਇਹ ਦੇਖ ਰਹੇ ਹੋ, ਇਹਦਾ ਜਿੰਨਾ ਵੀ ਪਰਿਵਾਰ ਹੈ ਜੀ ਘਰ ਦਾ ਤੇ ਮਾਲਕ ਆਪ ਬਾਹਰ ਗਏ ਹੋਏ ਨੇ, ਤੇ ਮਾਲਕ ਕਹਿੰਦੇ ਨੇ ਵੀ ਅਸੀਂ ਬਾਹਰ ਬਾਗੇ ਸਾਰੇ ਤੇ ਘਰ ਦੀ ਸਾਨੂੰ ਇੱਥੇ ਲੋੜ ਹੈ ਨਹੀਂਗੀ, ਤੇ ਜਦੋਂ ਲੋੜ ਪਈ ਤਾਂ ਅਸੀਂ ਕੋਈ ਹੋਰ ਘਰ ਲੈ ਲਾਂਗੇ ਕਿਸੇ ਪਾਸੇ, ਤੇ ਨਹੀਂ ਤਾਂ ਇਹ ਇੱਦਾਂ ਹੀ ਖਰਾਬ ਹੋ ਜਾਊਗਾ ਪਿਆ ਪਿਆ। ਮਾਲਕ ਕਹਿੰਦੇ ਇਹ ਤੋਂ ਚੰਗਾ ਅਸੀਂ ਸੇਲ ਕਰ ਦਿੰਦੇ ਹਾਂ ਜੀ। ਤੇ ਵੀਡੀਓ ਬਣਵਾ ਕੇ ਇਹਨਾਂ ਨੇ ਸੈਂਡ ਕਰਵਾਈ ਹੈ ਜੀ। ਬਹੁਤ ਵਧੀਆ ਘਰ ਆਪਾਂ ਲੈ ਕੇ ਪਹੁੰਚੇ ਹਾਂ, ਦੋ ਕਮਰੇ ਬਣੇ ਹੋਏ ਨੇ। ਜੇ ਆਪਾਂ ਉੱਤੋਂ ਛੱਤ ਦੀ ਗੱਲ ਕਰੀਏ, ਟਾਇਲ ਬੱਤੇ ਵਾਲੀ ਛੱਤ ਆਪਾਂ ਨੂੰ ਮਿਲੂਗੀ ਤੇ ਕਮਰੇ ਖੁੱਲੇ ਡੁੱਲੇ ਵਧੀਆ ਬਣੇ ਹੋਏ ਨੇ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦਿਖਾ ਵੀ ਰਹੇ ਹਾਂ ਜੀ। ਰੇਟ ਵਗੈਰਾ ਬਹੁਤ ਵਧੀਆ ਜੀ, ਅੱਠ ਲੱਖ ਰੁਪਈਆ ਇੱਕ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਛੇ ਮਰਲੇ ਥਾਂ ਦੇ ਵਿੱਚ ਘਰ ਆਪਾਂ ਨੂੰ ਮਿਲੂਗਾ। ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਘੜੀ ਵਾਲਾ ਇਹਨਾਂ ਦਾ ਪਿੰਡ ਹੈਗਾ, ਫਿਰੋਜ਼ਪੁਰ ਰੋਡ ਤੇ ਪੈ ਜਾਂਦਾ, ਤਹਿਸੀਲ ਜੀਰਾ ਜੀ ਇਹਨਾਂ ਦੀ, ਤੇ ਡਿਸਟ੍ਰਿਕਟ ਵੀ ਇਹਨਾਂ ਨੂੰ ਫਿਰੋਜ਼ਪੁਰ ਹੀ ਲੱਗਦਾ, ਜਿਹੜਾ ਜ਼ਿਲ੍ਹਾ ਲੱਗਦਾ ਫਿਰੋਜ਼ਪੁਰ ਹੀ ਹੈ ਜੀ। ਬਾਕੀ ਤੁਹਾਨੂੰ ਕੀ ਕੁਝ ਮਿਲੂਗਾ ਇਹ ਕੁਝ ਤੁਹਾਨੂੰ ਪਤਾ ਲੱਗ ਹੀ ਗਿਆ ਸੀ, ਵੀਡੀਓ 'ਚ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਵੀ ਰਹੇ ਹਾਂ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਘਰ ਇਹ ਪਸੰਦ ਆ ਗਿਆ ਹੋਊਗਾ। ਜੇ ਤੁਹਾਨੂੰ ਘਰ ਪਸੰਦ ਆਇਆ ਸੀ, ਵਧੀਆ ਲੱਗਿਆ, ਤਾਂ ਅਠਾਨਵੇਂ ਪੰਜ ਸੌ ਉਨਾਹਠ ਤੇ ਪਚਵੰਜਾ ਸੱਤ ਸੌ ਅਠੱਤੀ ਇਹ ਮਾਲਕ ਦਾ ਨੰਬਰ ਹੈ। ਜਿਹੜੀ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਕੁਝ ਵੀ ਮਾਲਕ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ, ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਜੀ। ਨੰਬਰ ਤੁਹਾਨੂੰ ਦੇ ਹੀ ਦਿੱਤਾ ਤੇ ਸਾਰੇ ਘਰ ਤੁਸੀਂ ਦੇਖ ਹੀ ਲਏ ਸੀ, ਘਰ ਵੀ ਦੇਖ ਲਏ, ਕੋਠੀਆਂ ਵੀ ਦੇਖ ਲਈਆਂ। ਹੁਣ ਮੈਨੂੰ ਚੱਲਦੀ ਚੱਲਦੀ ਵੀਡੀਓ 'ਚ ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਘਰ ਤੇ ਕੋਠੀਆਂ ਕਿਵੇਂ ਦੀਆਂ ਲੱਗੀਆਂ ਤੇ ਆਪਣੀ ਵੀਡੀਓ ਕਿਵੇਂ ਦੀ ਲੱਗੀ, ਕਿਹੜਾ ਘਰ ਸਭ ਤੋਂ ਵਧੀਆ ਲੱਗਿਆ ਤੁਹਾਨੂੰ ਤੇ ਕਿਹੜੇ ਘਰ ਦਾ ਰੇਟ ਤੁਹਾਨੂੰ ਸਭ ਤੋਂ ਵਧੀਆ ਲੱਗਿਆ ਸੀ ਤੇ ਰੇਟ ਕਿਹੜੇ ਦਾ ਤੁਹਾਨੂੰ ਜ਼ਿਆਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਆਪਾਂ ਵੀਡੀਓ ਡੇਲੀ ਲੈ ਕੇ ਪਹੁੰਚਦੇ ਹਾਂ ਜੀ ਤੇ ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਹਰ ਰੋਜ਼ ਵੀਡੀਓ ਦੇਖਣਾ ਚਾਹੁੰਦੇ ਹੋ ਘਰ ਦੀ ਵੀਡੀਓ, ਕੋਠੀ ਦੀ, ਮਕਾਨ ਦੀ, ਅਲੱਗ-ਅਲੱਗ ਪਿੰਡਾਂ ਚੋਂ, ਸ਼ਹਿਰਾਂ ਚੋਂ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਣੀ ਹੀ ਹੁੰਦੀ ਹੈ ਜੀ। ਅਲੱਗ-ਅਲੱਗ ਏਰੀਆ 'ਚੋਂ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਦੇਖਣ ਵਾਸਤੇ Subscribe ਕਰਨਾ ਨਾ ਭੁੱਲਿਓ ਜੀ। ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕੀਤਾ, ਇੱਕ ਵਾਰੀ ਚੈੱਕ ਕਰ ਲਓ, ਜ਼ਰੂਰ ਕਰ ਦਿਓ ਜੀ ਚੈੱਕ ਕਰਕੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਘਰ, ਕੋਠੀ, ਮਕਾਨ ਤੁਹਾਡੇ ਕੋਲੇ ਵੀ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਪੰਜਾਬ, ਹਰਿਆਣਾ, ਰਾਜਸਥਾਨ, ਕਿਤੋਂ ਵੀ ਦੇਖ ਰਹੇ ਹੋ ਜੀ, ਕਿਸੇ ਪਾਸੇ ਵੀ ਇਹ ਖੇਤ ਦੇ ਵਿੱਚ ਹੈ, ਕਿਸੇ ਸ਼ਹਿਰ 'ਚ ਹੈ, ਪਿੰਡ 'ਚ ਹੈ, ਬਸ ਆਪਣੇ ਕੋਲ ਇੱਕ ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲ ਭੇਜ ਦਿਓ। ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਬਾਰ-ਬਾਰ ਚੱਲ ਰਿਹਾ ਸੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਬਿਲਕੁਲ ਫ੍ਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਕੰਮ ਆਪਾਂ ਜਮਾ ਫ੍ਰੀ 'ਚ ਕਰਦੇ ਹਾਂ। ਬਸ ਆਪਣੇ ਕੋਲੇ ਭੇਜੋ, ਤੇ ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦੇਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜ਼ਿਆਦਾ ਲੰਮੀ ਵੀਡੀਓ ਅੱਜ ਸ਼ਾਇਦ ਹੋਗੀ, ਤੇ ਵਧੀਆ ਲੱਗੀ ਵੀਡੀਓ ਤਾਂ ਲਾਈਕ ਕਰਨਾ ਨਾ ਭੁੱਲਿਓ ਜੀ, ਲਾਈਕ ਜ਼ਰੂਰ ਕਰ ਦਿਓ ਸਾਰੇ ਜਣੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਸੀਂ ਕਿਸੇ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਤੇ ਜਮਾ ਸਸਤੀ ਕੋਠੀ ਤੁਹਾਨੂੰ ਚਾਹੀਦੀ ਹੈ ਤਾਂ ਸਕਰੀਨ ਤੇ ਤੁਹਾਨੂੰ ਦੋ ਕੋਠੀਆਂ ਦੀ ਵੀਡੀਓ ਹੋਰ ਮਿਲ ਗਈ ਹੋਊਗੀ। ਆਪਦੀ ਪਸੰਦ ਨਾਲ ਇੱਕ ਕੋਠੀ ਦੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ ਤੇ ਤੁਸੀਂ ਵੀਡੀਓ ਨੂੰ ਦੇਖ ਲਿਓ ਤੇ ਗੱਲਬਾਤ ਕਰਕੇ ਕੋਠੀ ਨੂੰ ਖਰੀਦ ਸਕਦੇ ਹੋ।